ਭਜਨ ਮਾਤਾ ਕਰਤਨੀ ਦੇਵੀ ਦੀ ਭਿਰਗੂ ਭਗਤੀ। ਬੱਚਿਆ ਉਡੀਕਾਂ ਮੈਨੂੰ ਰਹਿੰਦੀਆਂ, ਬਹੁਤ ਦੇਰ ਹੋਈ ਮੁੜ ਵਤਨਾਂ ਨੂੰ ਆਵਣਾ। ਜੋੜੇ ਵਾਲਾ ਆਪਣੀ ਨੂੰ ਲਾ ਗਿਆ, ਲਾਲ ਮੇਰੀ ਜਿੰਦੜੀ ਚਿਖਾ ਦੇ ਉੱਤੇ ਪਾ ਗਿਆ। ਰੁੜ ਚੱਲੀ ਮਾਤਾ ਤੇਰੀ ਪਈਆਂ ਸਭ ਢੇਰੀਆਂ, ਲਾਲ ਮੇਰੇ ਲਾਲ ਦਿੰਦਾ ਕਲੀਆਂ ਤੋਂ ਸੋਲਵੇ, ਜੰਗਲਾਂ ਦੇ ਵਿੱਚ ਸੋਹਣੀ ਜਿੰਦੜੀ ਨਾ ਰੋਲਵੇ। ਵੇਖ ਮੇਰਾ ਹਾਲ ਹੰਝੂ ਅੰਬਰਾਂ ਨੇ ਕੇਰੀਆਂ, ਚੁੰਮ ਚੁੰਮ ਰੱਖਾਂ ਤੇਰੇ ਰੇਸ਼ਮਾਂ ਦੇ ਚੀਰਵੇ। ਛਮ ਛਮ ਜਾਵੇ ਮੇਰੀ ਅੱਖੀਆਂ ਚੋਂ ਨੀਰ ਵੇ, ਰੱਬ ਨਾ ਲਗਾਈਆਂ ਨਾਥਾ ਸਦਰਾਂ ਉਚੇਰੀਆਂ। ਸ਼ਲੋਕ ਸਰਬਨਾਥੀ। ਏਕੋ ਸਭ ਕਾ ਬਾਪ ਹੈ, ਏਕੋ ਸਭ ਕੀ ਮਾਈ। ਨਾ ਘਟਦੀ ਨਾ ਵਧਦੀ ਭਾਈ, ਰਚਨਾ ਰਾਮ ਬਣਾਈ। ਜਿਤਨੇ ਜੀਵ ਜਹਾਨ ਮੇ ਸਭੇ ਭੈਣ ਭਰਾ, ਆਵਣ ਜਾਵਣ ਵਾਲੜਾ ਏਕੋ ਸਭ ਕਾ ਰਾਮ। ਊਚ ਨੀਚ ਕੋਈ ਨਹੀਂ, ਅਰੇ ਨਰ ਕੂੜੀ ਬਾਤ। ਜਿਤਨੀ ਜੀਵ ਜੰਤ ਸੰਸਾਰ ਮੈਂ ਹਰ ਕੀ ਇੱਕ ਜਮਾਤ। ਮੰਦਾ ਕਿਸ ਨੂੰ ਆਖੀਏ, ਮੰਦਾ ਨਾਹੀ ਕੋਈ। ਏਕ ਮਿੱਟੀ ਕੇ ਪੁਤਲੇ ਸਾਜਨਹਾਰਾ ਸੋਈ। ਕਹਿ ਰਵਿਦਾਸ ਮਹਾਜਨੋ ਹਰ ਕਾ ਨਾਮ ਧਿਆਓ, ਜੈਸਾ ਜੈਸਾ ਬੀਜਣਾ ਤੈਸਾ ਤੈਸਾ ਪਾਓ। ਨਾ ਕਰਮਾਂ ਨੂੰ ਗੁਮਾਨੀਆਂ, ਮਾਟੀ ਕਾ ਤਨ ਦੇਹ, ਮਾਟੀ ਕਾ ਕਲਬੂਤੜਾ, ਅੰਤ ਮਿਲੇ ਵਿੱਚ ਖੇਹ। ਮੌਸਮ ਆਈ ਝੜ ਗਈ, ਦੇਖ ਬਿਰਛ ਕੇ ਪਾਤ। ਰੁੱਤਾਂ ਜਾਵਨ ਸਾਰੀਆਂ, ਦਿਨ ਸਾਥੀ ਸੰਗਰਾਤ। ਮੇਲਾ ਚਾਰ ਦਿਹਾੜੀਆਂ, ਮੁੜ ਜਾਂਦੇ ਸਭ ਦੇਖ। ਰਹਿੰਦਾ ਕੋਈ ਵੀ ਨਾਹੀ, ਮੁੱਲਾ ਹੋ ਜਾ ਸ਼ੇਖਾ। ਗੌਰ ਉਡੀਕੇ ਸਰਬ ਕੋ, ਜਿਵੇਂ ਪਪੀਹਾ ਨੀਰ। ਲੱਦੀ ਜਾਣ ਜਹਾਨ ਚੋਂ ਰਾਜੇ ਰੰਕ ਵਜੀਰਾ। ਛਾਇਆ ਜੈਸੇ ਬਿਰਛ ਕੀ ਪਲ ਪਲ ਢਲਦੀ ਜਾਹ, ਐਸੇ ਹੀ ਪਰਦੇਸੀ ਆ ਜਾਵਣ ਤੇਰੇ ਸਾਹ। ਕਹਿ ਰਵਿਦਾਸ ਹਰੀ ਹਰਿ ਬੋਲ, ਕਹਾਂ ਪਸਾਰੇ ਗੋੜ। ਧੀਆਂ ਪੁੱਤਰ ਨਾਰ ਵੀ ਇੱਕ ਦਿਨ ਜਾਣੇ ਛੋੜਾ। ਸਭਨਾ ਨਾਲ ਪਿਆਰ ਕਰ, ਮੰਦਾ ਕਿਸੇ ਨਾ ਬੋਲ। ਲੇਖਾ ਜਿੰਨਾ ਮੰਗਣਾ ਰਹਿੰਦੇ ਤੇਰੇ ਕੋਲ। ਕੰਤ ਸਾਰੇ ਆਪਣਾ ਹੋਰਾ ਸੰਗ ਪਿਆਰ। ਐਸੀ ਅਵਗੁਣ ਨਾਰ ਕੋ ਅੱਗੇ ਮਿਲੇ ਵਿਕਾਰ। ਜੋ ਨਾਰੀ ਸਤਵੰਤ ਹੈ ਭਰਤੇ ਕੇ ਗੁਣ ਗਾਏ, ਏਥੇ ਉਥੇ ਉਸ ਦਾ ਸਤਿਗੁਰ ਮਨ ਵਧਾਏ। ਜੋ ਪੂਜੇ ਨਿਤ ਕੰਤ ਕੋ, ਕੰਤ ਮਿਲੇ ਭਗਵੰਤ। ਸੇਵਾ ਕੀਤੀ ਕੰਤ ਕੀ, ਦਰਸ਼ਨ ਸੰਤ ਮਹੰਤਾ। ਕੰਤੇ ਨਾਲ ਮਿਲੇ ਹਰ ਹੀਰਾ, ਜੈਸੇ ਲੋਈ ਨਾਲ ਕਬੀਰਾ। ਜੋ ਨਾਰੀ ਕੰਤੇ ਕਰੇ, ਜੋ ਨਾਰੀ ਕੰਤੇ ਕੋ ਕਰੇ, ਤਨ ਮਨ ਭੇਟ ਸਰੀਰਾ। ਕਹਿ ਰਵਿਦਾਸ ਸੁਲੱਖਣੀ ਨਾਰੀ, ਜੋ ਕੰਤੇ ਮਨ ਲਾਏ। ਸਦਾ ਸੁਹਾਗਣ ਸਤਿਗੁਰ ਭਾਈ, ਮਨ ਇੱਛੇ ਫਲ ਪਾਏ। ਸਿਮਰਨ ਬਾਝ ਤਰੇ ਨਾ ਕੋਈ, ਡੁੱਬੇ ਜਲ ਕੀ ਧਾਰ।
ਸਤਿਗੁਰ ਸੱਚੇ ਪਾਤਸ਼ਾਹ।
ਭਵਜਲ ਸਾਗਰ ਮਨਮੁਖਾਂ ਤੋਂ ਲਾਂਘਣਾ ਹੁੰਦਾ ਪਾਰ। ਰੱਬ ਨਾ ਲੋੜੇ ਚਾਂਦੀ ਸੋਨਾ, ਲੋੜੇ ਪ੍ਰੇਮ ਪਿਆਰ। ਲਾਲਾਂ ਕੇ ਵਣਜਾਰਿਆ, ਕਿਉ ਕਰਦਾ ਹੰਕਾਰ। ਸਿਮਰਨ ਸੱਚ ਵਪਾਰ ਹੈ, ਸੋਨਾ ਚਾਂਦੀ ਕੂੜਾ। ਆਖਰ ਕੋ ਛੱਡ ਜਾਵਣੇ, ਸਮਝੇ ਨਾਹੀ ਮੂੜਾ। ਛੱਡਣ ਮਹਿਲ ਅਟਾਰੀਆਂ, ਜਾ ਗੋਰਾਂ ਵਿੱਚ ਪੈਣ। ਧਨ ਦੌਲਤ ਕੋ ਮਨਮੁਖ ਜਿਹੜੇ ਮੇਰੀ ਮੇਰੀ ਕਹਿਣ।
ਨਾ ਸੰਗ ਆਈ ਨਾ ਸੰਗ ਜਾਣੀ, ਦੋ ਦਿਨ ਕਾ ਪਰਚਾਵਾ। ਪੱਕਾ ਹੋ ਕੇ ਜਿਉ ਛੱਡ ਦਿੰਦਾ, ਭਾਂਡਾ ਜੈਸੀ ਆਵਾ। ਕਹਿ ਰਵਿਦਾਸ ਤਬੀ ਸੰਗ ਜਾਵੀ, ਜੀਸ ਕਰੀਏ ਦਾਨ। ਏਥੇ ਦਾਨ ਕਰੇ ਨਰ ਜਿਹੜਾ, ਮਿਲਣ ਅੱਗੇ ਭਗਵਾਨ। ਕੁਦਰਤ ਕੀ ਕੋਈ ਨਾ ਜਾਤ, ਜੀਅ ਜੰਤ ਸਭ ਇਸ ਕੇ ਨਾਥ। ਹਿੰਦੂ ਆਪ ਅਕਾਲ ਹੈ, ਜਿਸ ਰਚਿਆ ਸੰਸਾਰ। ਆਪਣਾ ਨਾਮ ਜਪਾਉਣ ਨੂੰ ਦੀਨਾ ਨਾਥ ਦਾਤਾਰ। ਹਿੰਦੂ ਧਰਤੀ ਸਗਲੀ, ਚੰਦ ਸੂਰਜ ਸਭ ਤਾਰ। ਹਿੰਦੂ ਬ੍ਰਹਮਾ ਦੇਵਤਾ, ਜੁਗ ਜੁਗ ਪੂਜਨਹਾਰ। ਹਿੰਦੂ ਇੰਦਰ ਦੇਵਤਾ, ਸ਼ੇਸ਼ ਗਣੇਸ਼ ਮਹੇਸ਼। ਸਗਲ ਪੁਜਾਰੀ ਰਾਮ ਕੇ, ਹਰ ਹਰ ਕੇ ਦਰਵੇਸ਼। ਹਿੰਦੂ ਸ਼ਿਵ ਜੀ ਮਹਾਦੇਵ, ਹਿੰਦੂ ਸ਼ਿਵ ਜੀ ਮਹਾਦੇਵਾ, ਨਾਰਦ ਵਰੁਣ ਕੁਬੇਰਾ। ਹਿੰਦੂ ਰੁੱਤਾਂ ਸਾਰੀਆਂ, ਜਗ ਵਿੱਚ ਸੁਬਹ ਸਵੇਰਾ। ਗਗਨ ਮੰਡਲ ਹਿੰਦੂ ਭਇਆ, ਵਾਲਮੀਕ ਭਗਵੰਤਾ। ਹਿੰਦੂ ਕ੍ਰਿਸ਼ਨ ਮੁਰਾਰ ਹੈ, ਸਾਧੂ ਸੰਤ ਮਹੰਤ। ਹਿੰਦੂ ਲਿਖਤ ਨਰੈਣ ਕੀ, ਬਾਣੀ ਭਈ ਰਮੈਣ। ਅਗਨ ਪਵਨ ਜਲ ਪਾਣੀਆ, ਨਾਮ ਈਸ ਦਾ ਲੈਣ। ਹਿੰਦੂ ਰਾਧਾ ਦਰੂਪਤਾ, ਹਿੰਦੂ ਰਾਧਾ ਕੰਸ। ਜਿਤਨੇ ਜੀਵ ਜਹਾਨ ਮੇ, ਏਕ ਹਰੀ ਕੀ ਅੰਸਾ। ਦੂਸਰ ਤੀਸਰ ਕੋ ਨਾਹੀ, ਘਟ ਘਟ ਮੇ ਪ੍ਰਵੇਸ਼ਾ। ਵਾਲਮੀਕ ਪਰਮਾਤਮਾ, ਪੂਜਣ ਸਭੇ ਦੇਸ਼ਾ। ਜਗ ਰਚਨਾ ਨਿਰੰਕਾਰ ਕੀ, ਜਾਣੇ ਵਿਰਲਾ ਕੋਈ। ਗੁਰ ਕਾ ਨਾਮ ਵਿਸਾਰ ਕੇ, ਰੇ ਨਰ ਮੁਕਤ ਨਾ ਹੋਈ। ਵਾਲਮੀਕ ਨਿਰੰਕਾਰ ਹੈ, ਕਰ ਇਸ ਨਾਲ ਪਿਆਰ।
ਰੇ ਨਰ ਜੇ ਖਾਣੀ ਨਾਹੀ ਜਮਦੂਤਾਂ ਤੋਂ ਮਾਰ। ਆਦਿ ਹਿੰਦੂ ਨਾਗ ਲੋਕ ਉਨਾਂ ਚੋਂ ਸਭ ਹੋਰਾ। ਵਾਲਮੀਕ ਚੰਦ ਚਾਨਣੀ ਜੀਵ ਜੰਤ ਚਕੋਰਾ। ਕਿਉ ਕਰ ਵੈਰ ਸਹੇੜੀਏ ਦੋ ਦਿਨ ਕੇ ਬਨਜਾਰ। ਆਖਰ ਵਾਸਾ ਗੌਰ ਮੇ ਛੱਡਣੇ ਪੈਣ ਮੁਨਾਰ। ਰਾਵਣ ਲੰਕਾ ਛੱਡ ਗਿਆ ਦੁਨੀਆ ਦੇ ਵਿਚਕਾਰ। ਸੁੱਤਾ ਜਾ ਕੇ ਗੌਰ ਮੇ ਲੰਬੜੇ ਗੋੜ ਪਸਾਰਾ। ਮਾਇਆ ਜਿਨ ਕੇ ਪਾਸ ਥੀ ਕਈ ਕਰੋੜ ਕਰੋੜ, ਸੋ ਵੀ ਇਥੋਂ ਲੱਦ ਗਏ ਹੋ ਕੇ ਸੁੱਕੇ ਰੋੜਾ। ਖਾਖ ਮਿਲੀ ਵਿੱਚ ਖਾਖ ਦੇ, ਖਾਖ ਮਿਲੀ ਵਿੱਚ ਖਾਖ ਦੇ, ਸਾਸ ਗਏ ਹਰ ਪਾਸ। ਮੁਸ ਮੁਸ ਰੋਂਦਾ ਤੁਰ ਗਿਆ ਮਨਮੁਖ ਪਸ਼ੂ ਨਿਰਾਸ। ਲੇਖਾ ਪੈਂਦਾ ਤਾਰਨਾ ਧਰਮ ਰਾਜ ਕੀ ਦਵਾਰ। ਮਾਫੀ ਕਬਹੀ ਨਾ ਮਿਲੈ ਮਤ ਕੋ ਕਰੇ ਪੁਕਾਰ। ਠੀਕਰ ਵਾਂਗਰ ਭੰਨਿਆ ਸਿਰ ਪਾਪੀ ਦਾ ਤੋੜਾ। ਲੈ ਗਏ ਨਰਕ ਨਿਵਾਸ ਮੇ ਜਮਦੂਤਾਂ ਕੀ ਰੋੜਾ। ਹੁਕਮ ਸੱਚੀ ਸਰਕਾਰ ਦਾ ਕਿਹੜਾ ਸਕੇ ਮੋੜਾ। ਨਰ ਇਸ ਨਾਲ ਪਿਆਰ ਕਰ ਆਖਰ ਜਿਸ ਕੀ ਲੋੜਾ। ਗਿਆਨ ਨਾਥ ਜੋਗੀ ਭਲੇ ਜਿਨਾ ਪੱਲੇ ਨਾਮ। ਨਾਮ ਬਿਨਾ ਕੁਛ ਜਾਣਦਾ ਮੂਰਖ ਮਾਨਸ ਜਾਮ। ਦੋਹਰਾ। ਵਾਲਮੀਕ ਜੀ ਰਤਨ ਹੈ ਵਾਲਮੀਕ ਜੀ ਲਾਲ। ਸੋਈ ਖੇਲਾ ਸਾਰੀਆਂ ਜੀ ਜੰਤ ਕੇ ਨਾਲ। ਸੋ ਬਾਪਾ ਸਭ ਜਗਤ ਕਾ ਹਮ ਸਭ ਉਸਕੇ ਪੂਤ।
ਸੋਈ ਸੱਚੀ ਮਾਤ ਹੈ, ਤੀਨ ਭਵਨ ਵਿਚਕਾਰ। ਕੁਦਰਤ ਬੜੀ ਅਪਾਰ ਹੈ, ਦੀਨਾ ਨਾਥ ਦਾਤਾਰ। ਉਸ ਜਨ ਕੀ ਕਲਿਆਣ ਹੋ, ਜੋ ਉਸ ਕੇ ਗੁਣ ਗਾਏ। ਉਸ ਕਾ ਨਾਮ ਵਿਸਾਰ ਕੇ, ਜੀਵਨ ਮੁਕਤ ਨ ਪਾਏ। ਸਭ ਜੀਆਂ ਕੋ ਏਕ ਹੈ, ਤਾਰਨ ਵਾਲਾ ਸੋਈ। ਸਿੱਧੇ ਜਾਂਦੇ ਸਵਰਗ ਨੂੰ, ਨਾਮ ਜਪੰਦੜੇ ਜੋਈ। ਜੋ ਸਿਮਰੇ ਭਵ ਤਰ ਗਿਆ, ਨਾਮ ਬਿਹੋਣਾ ਖਰ ਗਿਆ। ਵਾਲਮੀਕ ਭਗਵੰਤ ਹੈ, ਪੂਜਨ ਸਾਧੂ ਸੰਤ। ਗਿਆਨ ਜਗਤ ਕਾ ਅਨੰਤ ਹੈ, ਸ਼ੇਸ਼ ਗਣੇਸ਼ ਪੂਜੰਤਾ। ਜਿਨ ਹਰਿ ਨਾਮ ਵਿਸਾਰਿਆ, ਧ੍ਰਿਗ ਜਨਮ ਸੰਸਾਰ। ਜਬਰਾਇਲ ਫਰਿਸ਼ਤਾ, ਰੇ ਨਰ ਕਰੇ ਖੁਆਰ। ਵਾਲਮੀਕ ਹਰਿ ਰਤਨ ਹੈ, ਗੁਰਮੁਖ ਕਰਨ ਸ਼ਿੰਗਾਰ। ਭਵਜਲ ਸਾਗਰ ਡੁੱਬਦਿਆਂ, ਪਾਰ ਕਰੇ ਕਰਤਾਰ।
ਆਇਆ ਕਰ ਅੰਦਰ ਦੂਰ ਦੂਰ ਬੈਠੇ।
ਗਿਆਨ ਰਤਨ ਵਡ ਕੀਮਤੀ, ਸਤਿਗੁਰੂ ਜੀ ਕਾ ਨਾਮ। ਪੂਜਾ ਕਰਕੇ ਤਰ ਗਿਆ, ਰਘੁਪਤ ਰਾਜਾ ਰਾਮ। ਭਗਤੀ ਭਜਨ ਨਰੈਣ ਜੀ ਕਾ, ਮੁਖੜਾ ਦਿਖਾ ਦੇ ਮਾਲਕਾ। ਚੱਲੀ ਦਾਸ ਦੀ ਨਿਰਾਸੀ ਜਿੰਦਗਾਨੀ, ਤੱਕਦਾ ਥੱਕੈ ਲੋਚਨ ਮੇਰੇ। ਭੈ ਭੰਜਨ ਗੁਰੂ ਰਸਤੇ ਤੇਰੇ, ਭੇਦ ਨਹੀਂ ਕੁਛ ਲੱਗਦਾ ਮੈਨੂੰ, ਕਿੱਥੋਂ ਟੋਲ ਲਵਾਂ ਮੈਂ ਤੈਨੂੰ। ਸਭ ਦੁਖੀਆਂ ਦੇ ਦਿਲ ਜਾਨੀ, ਪ੍ਰੇਮ ਤੇਰੇ ਵਿੱਚ ਮਾਰਾਂ ਨਾਰੇ। ਆ ਮਿਲ ਜਾ ਨਿਰੰਕਾਰ ਪਿਆਰੇ, ਸੁਣ ਸੁਣ ਮੇਰੇ ਕੂਕਾ ਨਾਰੇ। ਕਰ ਦੇ ਸੋਗ ਪਖੇਰੂ ਸਾਰੇ, ਮੇਰੀ ਕੂਕ ਸੁਣੇ ਸਮਾਨੇ। ਜੇ ਹਰ ਤੇਰਾ ਦਰਸ਼ਨ ਪਾਵਾਂ, ਚੁਮ ਚੁਮ ਧੂੜ ਮੱਥੇ ਨੂੰ ਲਾਵਾਂ। ਸੇਵਾ ਕਰਾਂ ਰਾਤ ਦਿਨ ਤੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਸਭ ਵਾਰ ਦਿਆਂ ਜਿੰਦ ਪ੍ਰਾਣੀ। ਹੋਤਮ ਚਾਂਦ ਚਕੋਰ ਮੈਂ ਤੇਰਾ, ਬਿਨ ਤੇਰੇ ਹਰ ਤਰਫ ਹਨੇਰਾ। ਤੜਫ ਰਿਆ ਸਭ ਜੀਵਨ ਮੇਰਾ, ਦੇ ਇੱਕ ਬੂੰਦ ਪਪੀਹਾ ਤੇਰਾ। ਸੁਆਮੀ ਮੈਂ ਮਛਲੀ ਤੂੰ ਪਾਣੀ, ਆਪ ਸ਼ਮਾਹੂ ਮੈਂ ਪਰਵਾਨਾ। ਪ੍ਰੇਮ ਮੰਜ਼ਿਲ ਪਰ ਸੜਬਲ ਜਾਣਾ, ਇਹ ਜਜ਼ਬਾਤ ਵਸੇ ਮਨ ਮੇਰੇ। ਪ੍ਰੀਤ ਲਗਾ ਕਰ ਤੋੜ ਨਿਭਾਨਾ। ਮੇਰੀ ਇਸ ਕੜ ਪ੍ਰੇਮ ਕਹਾਣੀ, ਮੈਂ ਅਗਿਆਨੀ ਤੂੰ ਬ੍ਰਹਮ ਗਿਆਨੀ। ਗਤ ਤੇਰੀ ਜਾਵੇ ਨਾ ਜਾਣੀ, ਅਗਮ ਅਗੋਚਰ ਬ੍ਰਹਮਾਨੰਦਾ। ਜੀਵ ਚਕੋਰਾ ਤੂੰ ਹਰ ਚੰਦਾ। ਸਭ ਜਪਦੇ ਹਰਿ ਦੀ ਤੇਰੀ ਬਾਣੀ, ਅਰਜ ਕਰਾਂ ਹੱਥ ਜੋੜ ਭਿਖਾਰੀ, ਅਰਜ ਕਰਾਂ ਹੱਥ ਜੋੜ ਭਿਖਾਰੀ। ਪੂਰਨ ਕਰ ਦੇ ਆਸ ਹਮਾਰੀ। ਵਾਲਮੀਕ ਜਗ ਈਸ਼ ਨਿਰੰਜਨਾ, ਤੀਨ ਭਵਨ ਸਰਦਾਰੀ। ਜਨ ਮੰਗਤਾ ਤੂੰ ਵਡਦਾਨੀ, ਮਨ ਮੇਰੇ ਵਿੱਚ ਖੜਕਣ ਤਾਰਾਂ। ਪਲ ਪਲ ਗਾਵਣ ਤੇਰੀਆਂ ਵਾਰਾਂ। ਤੂੰ ਹੀ ਸਭ ਸਿਰ ਏਕ ਸੁਆਮੀ, ਜੀਵ ਰਚਨਾ ਅੰਤਰਜਾਮੀ। ਆ ਦਰਸ਼ਨ ਦੇ ਦਿਲ ਜਾਨੀ। ਭਜਨ ਕੀ ਕਹਿਣ ਮਸੀਤ ਜੀ, ਹੈ ਪਰਮੇਸ਼ਰ ਦਰਸ਼ ਦਿਖਾ ਦੇ, ਮਨ ਮੇਰੇ ਦੀ ਪਿਆਸ ਬੁਝਾ ਦੇ। ਮੈਂ ਹਾਰ ਹੋ ਗਿਆ ਹਾਂ ਗਾ ਗਾ ਤੇਰੇ ਗੀਤ ਜੀ, ਲੱਭਦਾ ਹਾਰ ਗਿਆ ਮੈਂ ਤੈਨੂੰ, ਮਿਲਿਆ ਨਾ ਜਗ ਈਸ਼ਰ ਮੈਨੂੰ। ਤੂੰ ਮਿਲਦਾ ਕਾ ਤੂੰ ਰੰਗ ਲੱਗੂ ਮੇਰੇ ਚੀਤ ਜੀ। ਸਿਰ ਪਰ ਕਸ਼ਟ ਅਨੇਕ ਉਠਾਏ, ਤਾਂ ਵੀ ਨਾ ਜਗਦੀਸ਼ ਮਿਲਾਏ। ਮੁਖੜਾ ਦਿਖਲਾ ਦੇ ਤੂੰ ਜਿੰਦਗਾਨੀ ਚੱਲੀ ਬੀਤ ਜੀ। ਤੂੰ ਚੰਦਾ ਮੈਂ ਦੀਨ ਚਕੋਰਾ, ਤੋੜੋ ਨਾ ਦਿਲ ਪ੍ਰੀਤਮ ਮੋਰਾ। ਤੋੜੀ ਨਾ ਟੁੱਟਣੀ ਹੁਣ ਤੇਰੀ ਮੇਰੀ ਪ੍ਰੀਤ ਜੀ।
ਪਲ ਪਲ ਤੇਰਾ ਨਾਮ ਧਿਆਵਾਂ, ਨਾ ਕੁਛ ਪੀਵਾਂ ਨਾ ਕੁਛ ਖਾਵਾਂ, ਫਿਰ ਵੀ ਤਰਸਨਾ ਏ ਕੀ ਅਚਰਜ ਤੇਰੀ ਰੀਤ ਜੀ। ਦੇ ਦਰਸ਼ਨ ਭਗਵੰਤ, ਤਰਸ ਰਹੇ ਦੋ ਨੈਣ ਹਮਾਰੇ, ਵਿੱਚ ਸੁਨਿਆ ਸੁਹਾਗੇ, ਗੁਣ ਗਾਵਾਂ ਤੇਰੇ ਨੀਤ ਜੀ। ਜਪ ਜਪ ਤੈਨੂੰ ਭਇਆ ਦੀਵਾਨਾ, ਫਿਰ ਵੀ ਤੂੰ ਮੈਥੋਂ ਕਤਰਾਨਾ। ਨਾਮ ਰਤਨ ਕੀ ਮਾਲਾ ਹੋਇਆ, ਅੰਗ ਅੰਗ ਮੇਰੇ ਨਾਲ ਪਰੋਇਆ। ਗਿਆਨ ਤਿਨਾਂ ਨੂੰ ਮਿਲਦਾ ਏ ਰੱਬ, ਸਾਫ ਜਿਨ੍ਹਾਂ ਦੀ ਨੀਤ ਜੀ।